ਜਰਮਨ ਦੇ ਵਿੱਚ ਇਨਕਲਾਬ ਅਤੇ ਉਲਟ ਇਨਕਲਾਬ ਦੀ, ਜਿਸ ਦੇ ਵਿੱਚ ਬਾਤ ਪਾਉਣ ਜਾ ਰਹੇ ਹਾਂ, ਆਪਾਂ ਜ਼ਿਕਰ ਕਰਨ ਜਾ ਰਹੇ ਹਾਂ ਫ਼ਰੈਡਰਿਖ਼ ਐਂਗਲਸ ਦੇ ਬਾਰੇ। ਪਹਿਲਾਂ ਜਾਣਦੇ ਹਾਂ ਕੌਣ ਸ਼ਖਸੀਅਤ ਸੀ ਫ਼ਰੈਡਰਿਖ਼ ਜਿਹੜਾ ਸੀ ਐਂਗਲਸ। ਉਹਦਾ ਜਨਮ ਜਿਹੜਾ ਸੀ 28 ਨਵੰਬਰ 1820 ਨੂੰ ਹੁੰਦਾ ਹੈ ਤੇ ਇਸ ਦੁਨੀਆ ਨੂੰ ਅਲਵਿਦਾ ਕਹਿੰਦਾ ਉਹ 5 ਅਗਸਤ 1895 ਨੂੰ। ਇੱਕ ਜਰਮਨ ਜਿਹੜਾ ਸੀ ਸਮਾਜ ਸ਼ਾਸਤਰੀ ਤੇ ਦਾਰਸ਼ਨਿਕ ਸਨ। ਐਂਗਲਸ ਤੇ ਉਹਨਾਂ ਦੇ ਸਾਥੀ ਜਿਹੜੇ ਸਨ ਕਾਰਲ ਮਾਰਕਸ ਨੂੰ ਮਾਰਕਸਵਾਦ ਦੇ ਸਿਧਾਂਤ ਦੇ ਪ੍ਰਤੀਪਾਦਨ ਦਾ ਸਿਹਰਾ ਪ੍ਰਾਪਤ ਹੈ। ਐਂਗਲਸ ਨੇ 1845 ਦੇ ਵਿੱਚ ਇੰਗਲੈਂਡ ਦੇ ਮਜ਼ਦੂਰ ਵਰਗ ਦੀ ਹਾਲਤ ਦੇ ਉੱਤੇ The Condition of Working Class in England ਨਾਮਕ ਕਿਤਾਬ ਲਿਖ ਦਿੱਤੀ। ਉਹਨੇ ਜਿਹੜਾ ਸੀ ਮਾਰਕਸ ਦੇ ਨਾਲ ਮਿਲ ਕੇ 1848 ਦੇ ਵਿੱਚ ਕਮਿਊਨਿਸਟ ਪਾਰਟੀ ਦਾ ਮੈਨੀਫੈਸਟੋ ਦੀ ਰਚਨਾ ਕੀਤੀ ਤੇ ਬਾਅਦ ਦੇ ਵਿੱਚ ਅਭੂਤਪੂਰਵ ਕਿਤਾਬ ਜਿਹੜੀ ਸੀ ਪੂੰਜੀ ਨੂੰ ਲਿਖਣ ਦੇ ਲਈ ਮਾਰਕਸ ਦੀ ਆਰਥਿਕ ਤੌਰ ਦੇ ਉੱਤੇ ਮਦਦ ਕੀਤੀ ਸੀ। ਮਾਰਕਸ ਦੀ ਮੌਤ ਹੋ ਜਾਣ ਦੇ ਬਾਅਦ ਐਂਗਲਸ ਨੇ ਜਿਹੜਾ ਸੀ ਪੂੰਜੀ ਦੇ ਦੂਜੇ ਤੇ ਤੀਸਰੇ ਖੰਡ ਦਾ ਸੰਪਾਦਨ ਵੀ ਕੀਤਾ। ਐਂਗਲਸ ਜਿਹੜਾ ਸੀ, ਐਂਗਲਸ, ਕਿਸੇ ਜਗ੍ਹਾ ਇਹਨੂੰ ਐਂਗਲਸ ਲਿਖਿਆ ਹੋਇਆ ਜੀ, ਕਿਸੇ ਜਗ੍ਹਾ ਇਹਨੂੰ ਐਂਗਲਜ਼ ਲਿਖਿਆ ਹੋਇਆ। ਅਸਲ ਦੇ ਵਿੱਚ ਇਹਦਾ ਨਾਂ ਸੀ ਫ਼ਰੈਡਰਿਖ਼ ਐਂਗਲਸ। ਮਾਰਕਸ ਦੀ ਮੌਤ ਹੋ ਜਾਣ ਤੋਂ ਬਾਅਦ ਐਂਗਲਸ ਨੇ ਪੂੰਜੀ ਦੇ ਦੂਜੇ ਤੇ ਤੀਸਰੇ ਖੰਡ ਦਾ ਸੰਪਾਦਨ ਵੀ ਕੀਤਾ ਤੇ ਐਂਗਲਸ ਨੇ ਸਰਪਲਸ ਪੂੰਜੀ ਦੇ ਨਿਯਮ ਦੇ ਉੱਤੇ ਮਾਰਕਸ ਦੇ ਲੇਖਾਂ ਨੂੰ ਜਿਹੜਾ ਜਮ੍ਹਾਂ ਕਰਨ ਤੇ ਸਾਂਭਣ ਦਾ ਜਿਹੜਾ ਸੀ ਅੱਗੇ ਜ਼ਿੰਮੇਵਾਰੀ ਵੀ ਬਾਖੂਬੀ ਨਿਭਾਈ ਤੇ ਅੰਤ ਦੇ ਵਿੱਚ ਇਸ ਨੂੰ ਪੂੰਜੀ ਦੇ ਚੌਥੇ ਖੰਡ ਦੇ ਤੌਰ ਦੇ ਉੱਤੇ ਪ੍ਰਕਾਸ਼ਿਤ ਵੀ ਕੀਤਾ ਗਿਆ। ਉਹਨਾਂ ਦੀ ਜ਼ਿੰਦਗੀ ਦੇ ਉੱਤੇ ਵੀ ਝਾਤ ਮਾਰਦੇ ਹਾਂ ਤੇ ਜੋ ਕਿ 1820 ਨੂੰ ਪਰਸ਼ੀਆ ਦੇ ਬਾਰਮੈਨ, ਹੁਣ ਜਿਹੜਾ ਜਰਮਨੀ ਦਾ ਵੁਪਰਟਲ ਨਾਮਕ ਇੱਕ ਇਲਾਕਾ ਉਹਦੇ ਵਿੱਚ ਹੈ, ਪਹਿਲਾਂ ਇਹ ਪਰਸ਼ੀਆ ਦਾ ਹੁੰਦਾ ਸੀ ਇਲਾਕਾ। ਉਸ ਸਮੇਂ ਬਾਰਮੈਨ ਇੱਕ ਤੇਜ਼ੀ ਦੇ ਨਾਲ ਵਿਕਸਿਤ ਹੁੰਦਾ ਉਦਯੋਗਿਕ ਨਗਰ ਸੀਗਾ ਉਸ ਸਮੇਂ ਦੇ ਵਿੱਚ। ਐਂਗਲਸ ਦੇ ਪਿਤਾ ਫਰੈਡਰਿਕ ਸੀਨੀਅਰ ਇੱਕ ਧਨੀ ਕਪਾਹ ਵਪਾਰੀ ਸੀ। ਐਂਗਲਸ ਦੇ ਪਿਤਾ ਜਿਹੜੇ ਸੀ ਪ੍ਰੋਟੈਸਟੈਂਟ ਜਿਹੜੀ ਈਸਾਈ ਧਰਮ ਦੀ ਇੱਕ ਚਰਚ ਹੈ, ਧਰਮ ਹੈ, ਉਹਦੇ ਵਿੱਚ ਡੂੰਘੀ ਸ਼ਰਧਾ ਰੱਖਦੇ ਸੀ ਤੇ ਐਂਗਲਸ ਦਾ ਜਿਹੜਾ ਪਾਲਣ ਪੋਸ਼ਣ ਸੀ ਉਹ ਬੇਹੱਦ ਧਾਰਮਿਕ ਮਾਹੌਲ ਦੇ ਵਿੱਚ ਹੁੰਦਾ ਹੈ। ਐਂਗਲਸ ਦੇ ਜਿਹੜਾ ਨਾਸਤਿਕ ਤੇ ਕ੍ਰਾਂਤੀਵਾਦੀ ਵਿਚਾਰਾਂ ਦੀ ਵਜ੍ਹਾ ਨਾਲ ਉਹਨਾਂ ਦੇ ਤੇ ਪਰਿਵਾਰ ਦੇ ਜਿਹੜੇ ਸੀ ਵਿੱਚ ਅਣਬਣ ਵੱਧਦੀ ਹੀ ਅੱਗੇ ਜਾਂਦੀ ਹੈ। ਐਂਗਲਸ ਦੀ ਜਿਹੜੀ ਮਾਂ ਸੀ ਅਲਿਜ਼ਾਬੈਥ ਐਂਗਲਸ ਦੇ ਦੁਆਰਾ ਉਹਨਾਂ ਨੂੰ 1848 ਦੇ ਵਿੱਚ ਲਿਖੇ ਇੱਕ ਖੱਤ ਤੋਂ ਇਸ ਗੱਲ ਦੀ ਪੁਸ਼ਟੀ ਹੋ ਜਾਂਦੀ ਹੈ ਕਿ ਅਲਿਜ਼ਾਬੈਥ ਨੇ ਉਹਨਾਂ ਨੂੰ ਜਿਹੜਾ ਸੀ ਉਹਦੀ ਮਾਂ ਨੇ ਲਿਖਿਆ ਸੀ ਕਿ ਆਪਣੀਆਂ ਗਤੀਵਿਧੀਆਂ ਦੇ ਵਿੱਚ ਬਹੁਤ ਅੱਗੇ ਚਲੇ ਗਏ ਹੋ ਤੁਸੀਂ, ਆਪਣੇ ਪੁੱਤ ਨੂੰ ਕਹਿੰਦੀ ਹੈ।
ਤੇ ਉਹਨਾਂ ਨੂੰ ਇੰਨਾ ਅੱਗੇ ਨਾ ਵੱਧ ਕੇ ਪਰਿਵਾਰ ਦੇ ਕੋਲ ਵਾਪਸ ਆ ਜਾਣਾ ਚਾਹੀਦਾ ਹੈ ਕਿ ਇੰਨਾ ਅੱਗੇ ਨਾ ਵਧੋ ਕਿ ਮੁੜ ਕੇ ਵਾਪਸ ਪਰਿਵਾਰ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਜਿਹੜਾ ਵਾਪਸ ਆਉਣਾ ਔਖਾ ਹੋ ਜਾਵੇ। ਉਹਨਾਂ ਨੇ ਖੱਤ ਦੇ ਵਿੱਚ ਲਿਖਿਆ ਸੀ, ਤੁਸੀਂ ਸਾਡੇ ਤੋਂ ਇੰਨੀ ਦੂਰ ਚਲੇ ਗਏ ਕਿ ਬੇਟੇ ਕੀ ਤੈਨੂੰ ਅਜਨਬੀਆਂ ਦੇ ਦੁੱਖ ਤਕਲੀਫ ਦੀ ਜ਼ਿਆਦਾ ਚਿੰਤਾ ਹੈ ਤੇ ਮਾਂ ਦੇ ਹੰਝੂਆਂ ਦੀ ਜ਼ਰਾ ਵੀ ਫਿਕਰ ਨਹੀਂ। ਕਹਿੰਦੀ ਹੈ ਕਿ ਗੋਡ ਜਿਹੜਾ ਈਸ਼ਵਰ ਹੈ ਜਾਣਦਾ ਹੈ, ਸਾਡਾ ਰੱਬ ਜਾਣਦਾ ਹੈ ਕਿ ਮੇਰੇ ਉੱਤੇ ਕੀ ਗੁਜ਼ਰ ਰਹੀ ਹੈ। ਜਦੋਂ ਮੈਂ ਅੱਜ ਅਖਬਾਰ ਦੇ ਵਿੱਚ ਤੇਰਾ ਗ੍ਰਿਫਤਾਰੀ ਵਾਰੰਟ ਵੇਖਿਆ ਤਾਂ ਮੇਰੇ ਹੱਥ ਕੰਬਣ ਲੱਗ ਗਏ। ਐਂਗਲਸ ਨੂੰ ਇਹ ਖੱਤ ਉਸ ਸਮੇਂ ਲਿਖਿਆ ਗਿਆ ਸੀ ਜਦੋਂ ਉਹ ਬੈਲਜੀਅਮ ਦੇ ਬਰਸੇਲਜ਼, ਕੱਲ੍ਹ ਮੈਂ ਗੱਲ ਕੀਤੀ ਸੀ ਨਾ, ਬਰਸੇਲਜ਼ ਦੀ ਪਿੱਠ ਭੂਮੀ ਪੜ੍ਹ ਕੇ ਦੇਖਿਓ, ਮਹਾਰਾਜੇ ਰਾਣੇ ਜਿੰਨੇ ਵੀ ਨੇ, ਚਾਹੇ ਉਹ ਇੰਡੀਆ ਦੇ ਨੇ, ਕੀ ਕੁਝ ਇੱਥੇ ਜਿਹੜਾ ਐਸ਼ ਪ੍ਰਸਤੀਆਂ ਕਰਦੇ ਰਹੇ ਨੇ। ਅੱਜ ਵੀ ਜਿਹੜਾ ਰੋਥ ਚਾਈਲਡ ਦੀ ਗੱਲ ਹੁੰਦੀ ਹੈ ਨਾ ਇਲੂਮੀਨਾਟੀਆਂ ਦੀ, ਇਹ ਉਹਨਾਂ ਦੀ ਪਿੱਠ ਭੂਮੀ ਦਾ ਅਸਲ ਇਤਿਹਾਸ ਹੈ ਜਿਹੜੇ ਦੁਨੀਆ ਚਲਾਉਂਦੇ ਆ। ਜਦੋਂ ਬੈਲਜੀਅਮ ਦੇ ਬਰਸੇਲਜ਼ ਦੇ ਵਿੱਚ ਭੂਮੀਗਤ ਸਨ, ਇਸ ਤੋਂ ਪਹਿਲਾਂ ਜਦੋਂ ਐਂਗਲਸ ਸਿਰਫ 18 ਸਾਲ ਦਾ ਸੀ ਤਾਂ ਉਹਨਾਂ ਨੂੰ ਪਰਿਵਾਰ ਦੀ ਇੱਛਾ ਦੇ ਅਨੁਸਾਰ ਹਾਈ ਸਕੂਲ ਦੀ ਪੜ੍ਹਾਈ ਦੇ ਵਿੱਚ ਜਿਹੜਾ ਸੀ ਹੀ ਛੱਡ ਦੇਣੀ ਪਈ ਸੀ ਵਿਚਕਾਰ ਹੀ। ਇਸ ਦੇ ਬਾਅਦ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੇ ਲਈ ਜਿਹੜਾ ਸੀ ਬ੍ਰੇਮੇਨ ਦੇ ਇੱਕ ਦਫ਼ਤਰ ਦੇ ਵਿੱਚ ਆਨਰੇਰੀ ਕਲਰਕ ਦੀ ਨੌਕਰੀ ਦਾ ਬੰਦੋਬਸਤ ਕਰਤਾ ਤੇ ਐਂਗਲਸ ਦੇ ਜਿਹੜਾ ਪ੍ਰਜੀਨਾ ਦਾ ਜਿਹੜਾ ਸੋਚਣਾ ਸੀ ਕਿ ਇਸ ਦੇ ਜ਼ਰੀਏ ਹੀ ਐਂਗਲਸ ਵਿਵਹਾਰਕ ਬਣਨਗੇ ਤੇ ਉਹਨਾਂ ਦੇ ਤੌਰ ਤਰੀਕੇ, ਉਹਨਾਂ ਦੀ ਜਿਹੜੀ ਹੈ ਬੁੱਧੀ ਉਸ ਮੁਤਾਬਕ ਕੰਮ ਕਰੇਗੀ ਤੇ ਆਪਣੇ ਪਿਤਾ ਦੀ ਤਰ੍ਹਾਂ ਵਪਾਰ ਦੇ ਵਿੱਚ ਖੂਬ ਜਿਹੜਾ ਨਾਮ ਕਮਾਵੇਗਾ। ਹਾਲਾਂਕਿ ਐਂਗਲਸ ਜਿਹੜਾ ਸੀ ਉਹਦੀਆਂ ਕ੍ਰਾਂਤੀਵਾਦੀ ਗਤੀਵਿਧੀਆਂ ਦੀ ਕਰਕੇ ਹੀ ਉਹਨਾਂ ਦੇ ਪਰਿਵਾਰ ਨੂੰ ਡੂੰਘੀ ਨਿਰਾਸ਼ਾ ਵੀ ਹੋਈ ਸੀ ਕਿ ਇਹ ਕਿਹੜੇ ਰਾਹੇ ਤੁਰ ਪਿਆ। ਬ੍ਰੇਮੇਨ ਪ੍ਰਵਾਸ ਦੇ ਦੌਰਾਨ ਐਂਗਲਸ ਨੇ ਜਰਮਨ ਦਾਰਸ਼ਨਿਕ ਹੀਗਲ ਦੇ ਦਰਸ਼ਨ ਦਾ ਅਧਿਐਨ ਕੀਤਾ। ਹੀਗਲ ਜਿਹੜਾ ਸੀ ਇਹ ਵੀ ਪ੍ਰਸਿੱਧ ਜਰਮਨ ਫਿਲਾਸਫਰ ਹੋਇਆ। ਜਰਮਨ ਦੇ ਵਿੱਚ ਬਹੁਤ ਵੱਡੇ ਵੱਡੇ ਫਿਲਾਸਫਰ ਹੋਇਆ ਜਦੋਂ ਆਪਾਂ ਇਹਨਾਂ ਨੂੰ ਖੰਗੋਲਦੇ ਹਾਂ ਤੇ ਦੁਨੀਆ ਦੇ ਸਭ ਤੋਂ ਵੱਧ ਫਿਲਾਸਫਰ ਕਹਿ ਸਕਦੇ ਹਾਂ ਕਿ ਜਰਮਨ ਦੇ ਵਿੱਚ ਤੁਹਾਨੂੰ ਮਿਲਣਗੇ। ਹੀਗਲ ਜਿਹੜਾ ਸੀ ਉਹਨਾਂ ਦਿਨਾਂ ਦੇ ਬਹੁਤ ਸਾਰੇ ਜਵਾਨ ਕ੍ਰਾਂਤੀਕਾਰੀਆਂ ਦੇ ਪ੍ਰੇਰਨਾ ਸਰੋਤ ਸਨ। ਐਂਗਲਸ ਨੇ ਇਸ ਦੌਰਾਨ ਹੀ ਸਾਹਿਤ ਅਤੇ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਜਿਹੜਾ ਸੀ ਸਰਗਰਮੀਆਂ ਜਿਹੜੀਆਂ ਸੀ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ ਤੇ ਉਹਨਾਂ ਨੇ 1838 ਦੇ ਸਤੰਬਰ ਦੇ ਵਿੱਚ ਦਾ ਬੇਡੂਇਨ ਨਾਮਕ ਆਪਣੀ ਪਹਿਲੀ ਜਿਹੜੀ ਕਵਿਤਾ ਲਿਖੀ ਸੀ। ਐਂਗਲਸ 1841 ਦੇ ਵਿੱਚ ਪਰਸ਼ੀਆ ਦੀ ਫੌਜ ਦੇ ਵਿੱਚ ਸ਼ਾਮਲ ਹੋ ਜਾਂਦਾ ਹੈ। ਇਸ ਤਰ੍ਹਾਂ ਬਰਲਿਨ ਜਾ ਪੁੱਜੇ ਤੇ ਬਰਲਿਨ ਦੇ ਵਿੱਚ ਉਹਨੂੰ ਜਿਹੜਾ ਸੀ ਵਿਸ਼ਵ ਵਿਦਿਆਲਿਆ ਦੇ ਵਿੱਚ ਅਧਿਐਨ ਕਰਨ ਦਾ ਮੌਕਾ ਵੀ ਮਿਲਿਆ ਤੇ ਇਸ ਦੇ ਦੌਰਾਨ ਹੀ ਉਹ ਹੀਗਲਵਾਦੀ ਯੁਵਕਾਂ ਜਿਹੜੇ ਸਨ, ਨੌਜਵਾਨ ਜਿਹੜੇ ਸਨ ਯੁਵਕ, ਉਹਨਾਂ ਦੇ ਇੱਕ ਦਲ ਦੇ ਵਿੱਚ ਸ਼ਾਮਲ ਹੋ ਜਾਂਦਾ ਹੈ ਤੇ ਉਹਨਾਂ ਨੇ ਆਪਣੀ ਪਹਿਚਾਣ ਗੁਪਤ ਰੱਖਦੇ ਹੋਏ ਕਾਰਖਾਨਿਆਂ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਅਸਲੀ ਸਥਿਤੀ ਦੇ ਉੱਤੇ ਜਿਹੜਾ ਸੀ ਰਿਨਸ਼ੇ ਜੇਤੁੰਗ ਨਾਮਕ ਅਖਬਾਰ ਦੇ ਵਿੱਚ ਜਿਹੜਾ ਸੀ ਕਈ ਲੇਖ ਵੀ ਲਿਖੇ ਸੀ।
ਜਿੱਦਾਂ ਕਿ ਆਪਾਂ ਗਦਰ ਲਹਿਰ ਦੀ ਗੱਲ ਕਰਦੇ ਹਾਂ, ਗਦਰ ਅਖਬਾਰ ਚੱਲਦਾ ਸੀ, ਅਤੇ ਇੱਦਾਂ ਹੀ ਸਿੱਖ ਲਹਿਰ ਦੇ ਵਿੱਚ ਵੀ ਬਹੁਤ ਸਾਰੇ ਐਸੇ ਪਰਚੇ ਜਾਂ ਜਿਹੜੇ ਅਖਬਾਰ ਚੱਲਦੇ ਸਨ, ਪਰਚੇ ਨਿਕਲਦੇ ਸਨ। ਅਤੇ ਇਸੇ ਤਰ੍ਹਾਂ ਹੀ ਜਿਹੜਾ ਸੀ ਆਪਣਾ ਜਰਮਨ ਦੇ ਵਿੱਚ ਰਿਨਸ਼ੇ ਜੇਤੁੰਗ ਨਾਮਕ ਅਖਬਾਰ ਦੇ ਵਿੱਚ ਵੀ ਕਈ ਲੇਖਕ ਉਹਨਾਂ ਨੇ ਲੇਖ ਲਿਖੇ। ਉਸ ਸਮੇਂ ਇਸ ਅਖਬਾਰ ਦੇ ਸੰਪਾਦਕ ਜਿਹੜੇ ਸਨ ਕਾਰਲ ਮਾਰਕਸ ਸਨ। ਮਾਰਕਸ ਜਿਹੜਾ ਸੀ ਐਂਗਲਸ ਦੀ ਇਸ ਤੋਂ ਪਹਿਲੀ ਕੋਈ ਜਾਣ ਪਹਿਚਾਣ ਨਹੀਂ ਸੀ ਉਹਦੇ ਨਾਲ। ਨਵੰਬਰ 1842 ਦੇ ਵਿੱਚ ਹੋਈ ਇੱਕ ਛੋਟੀ ਜਿਹੀ ਮੁਲਾਕਾਤ ਦੇ ਬਾਅਦ ਹੀ ਦੋਨਾਂ ਨੂੰ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲ ਜਾਂਦਾ ਹੈ ਤੇ ਐਂਗਲਸ ਜੀਵਨ ਭਰ ਜਰਮਨ ਦਰਸ਼ਨ ਦੇ ਜਿਹੜਾ ਕ੍ਰਿਤਕ ਰਹੇ ਨੇ, ਤੇ ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਇਸ ਪਰਿਵੇਸ਼ ਕਰਕੇ ਹੀ ਉਹਨਾਂ ਦਾ ਬੌਧਿਕ ਵਿਕਾਸ ਸੰਭਵ ਹੋ ਸਕਿਆ, ਚਾਹੇ ਉਹ ਪੜ੍ਹਿਆ ਲਿਖਿਆ ਇੰਨਾ ਨਹੀਂ ਸੀ। ਇੰਗਲੈਂਡ ਦੀ ਫੇਰੀ ਲੱਗਦੀ ਹੈ। ਐਂਗਲਸ ਦੇ ਘਰਦਿਆਂ ਨੇ ਫਿਰ ਉਹਨਾਂ ਨੂੰ 1842 ਦੇ ਵਿੱਚ 22 ਸਾਲ ਦੀ ਉਮਰ ਦੇ ਵਿੱਚ ਇੰਗਲੈਂਡ ਦੇ ਮੈਨਚੈਸਟਰ ਦੇ ਵਿੱਚ ਭੇਜ ਦਿੱਤਾ। ਇੱਥੇ ਉਹਨਾਂ ਨੂੰ ਏਰਮਨ ਅਤੇ ਐਂਗਲਸ ਦੀ ਵਿਕਟੋਰੀਆ ਮਿੱਲ ਦੇ ਵਿੱਚ ਕੰਮ ਕਰਨ ਦੇ ਲਈ ਭੇਜ ਦਿੱਤਾ ਗਿਆ, ਜੋ ਕੱਪੜੇ ਸਿਉਣ ਦੇ ਧਾਗੇ ਬਣਾਉਂਦੀ ਜਿਹੜੀ ਫੈਕਟਰੀ ਸੀ। ਐਂਗਲਸ ਦੇ ਪਿਤਾ ਦਾ ਖਿਆਲ ਸੀ ਕਿ ਮੈਨਚੈਸਟਰ ਦੇ ਵਿੱਚ ਕੰਮ ਦੇ ਦੌਰਾਨ ਉਹ ਆਪਣੇ ਜੀਵਨ ਦੇ ਉੱਤੇ ਪੂਰਨ ਵਿਚਾਰ ਕਰਨਗੇ। ਹਾਲਾਂਕਿ ਇੰਗਲੈਂਡ ਜਾਂਦੇ ਵਕਤ ਐਂਗਲਸ ਰਿਨਸ਼ੇ ਜੇਤੁੰਗ ਦੇ ਦਫ਼ਤਰ ਦੇ ਹੁੰਦੇ ਗਏ, ਉੱਥੋਂ ਹੁੰਦਾ ਗਿਆ ਉਹ, ਜਿੱਥੇ ਉਹਨਾਂ ਦੀ ਮਾਰਕਸ ਦੇ ਨਾਲ ਪਹਿਲੀ ਵਾਰ ਮੁਲਾਕਾਤ ਹੋਈ ਸੀ। ਇਸ ਮੁਲਾਕਾਤ ਦੇ ਦੌਰਾਨ ਮਾਰਕਸ ਨੇ ਐਂਗਲਸ ਨੂੰ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲਿਆ ਸੀ, ਕਿਉਂਕਿ ਮਾਰਕਸ ਦਾ ਮੰਨਣਾ ਸੀ ਕਿ ਐਂਗਲਸ ਅਜੇ ਵੀ ਜਿਹੜਾ ਹੀਗਲਵਾਦੀਆਂ ਤੋਂ ਪ੍ਰਭਾਵਿਤ ਹੈ, ਜਦੋਂ ਕਿ ਮਾਰਕਸ ਉਸ ਸਮੇਂ ਤੱਕ ਇਹਨਾਂ ਦੇ ਵਿੱਚ ਵੀ ਦੇਖੋ ਕਿੰਨਾ ਰਿਹਾ ਕਿ ਉਹ ਹੀਗਲ ਹੈ, ਹੀਗਲਵਾਦੀ ਹੈ ਤੇ ਮਾਰਕਸਵਾਦੀ ਹੈ। ਹੀਗਲਵਾਦੀ ਤੋਂ ਪ੍ਰਭਾਵਿਤ ਨੇ, ਤੇ ਜਦੋਂ ਕਿ ਮਾਰਕਸ ਉਸ ਸਮੇਂ ਤੱਕ ਹੀਗਲਵਾਦੀਆਂ ਤੋਂ ਵੱਖ ਹੋ ਚੁੱਕਿਆ ਸੀ। ਮੈਨਚੈਸਟਰ ਜਿਹੜਾ ਸੀ ਪ੍ਰਵਾਸ ਦੇ ਦੌਰਾਨ ਐਂਗਲਸ ਦੀ ਮੁਲਾਕਾਤ ਕ੍ਰਾਂਤੀਵਾਦੀ ਵਿਚਾਰਾਂ ਵਾਲੀ ਇੱਕ ਮਜ਼ਦੂਰ ਤੀਵੀਂ ਜਿਹੜੀ ਔਰਤ ਸੀ ਮੈਰੀ ਬਰਸ ਦੇ ਨਾਲ ਹੁੰਦੀ ਹੈ। ਉਹਨਾਂ ਦਾ ਸਾਥ 1862 ਦੇ ਵਿੱਚ ਬਰਨਜ਼ ਦੀ ਮੌਤ ਹੋ ਜਾਣ ਤੱਕ ਬਣਿਆ ਰਿਹਾ। ਇਹਨਾਂ ਦੋਨਾਂ ਨੇ ਕਦੇ ਵੀ ਵਿਆਹ ਦੇ ਵਿੱਚ ਪਰੰਪਰਾਗਤ ਜਿਹੜਾ ਸੀ ਆਪਣਾ ਇੱਕ ਦੂਸਰੇ ਦੇ ਨਾਲ ਬੰਧਨ ਦੇ ਵਿੱਚ ਆਪਣੇ ਰਿਸ਼ਤੇ ਨੂੰ ਨਹੀਂ ਬੰਨਿਆ ਸੀ, ਕਿਉਂਕਿ ਦੋਨੋਂ ਹੀ ਯਾਨੀ ਕਿ ਚਾਹੇ ਉਹ ਪੇਪਰਾਂ ਦੀ ਗੱਲ ਆਉਂਦੀ ਹੈ, ਕਾਗਜ਼ਾਂ ਦੇ ਪੱਤਰਾਂ ਦੇ ਵਿੱਚ ਕਾਨੂੰਨ ਦਾ ਦਾਇਰਾ ਆਉਂਦਾ ਹੈ, ਉਹ ਨਹੀਂ ਆਪਣੇ ਆਪ ਨੂੰ ਬੰਨ੍ਹ ਸਕੇ ਸੀ, ਕਿਉਂਕਿ ਦੋਨੋਂ ਹੀ ਵਿਆਹ ਜਿਹੜਾ ਸੀ ਕਰਵਾਉਣ ਵਾਲੀ ਸਮਾਜਿਕ ਸੰਸਥਾ ਦੇ ਖਿਲਾਫ ਸਨ। ਐਂਗਲਸ ਇੱਕ ਹੀ ਜੀਵਨ ਸਾਥੀ ਦੇ ਨਾਲ ਜ਼ਿੰਦਗੀ ਗੁਜ਼ਾਰਨ ਦੇ ਪ੍ਰਬਲ ਸਮਰਥਕ ਸਨ, ਪਰ ਉਹਨਾਂ ਦਾ ਮੰਨਣਾ ਸੀ ਕਿ ਵਿਆਹ ਹਾਲਾਂਕਿ ਰਾਜ ਅਤੇ ਗਿਰਜਾ ਘਰ ਦੁਆਰਾ ਜਿਹੜਾ ਥੋਪੀ ਗਈ ਇੱਕ ਵਿਵਸਥਾ ਹੈ, ਕਿਉਂਕਿ ਜਿਹੜਾ ਇੱਕ ਸਰਟੀਫਿਕੇਟ ਹੀ ਹੈ ਜਿਹੜਾ ਕਿ ਚਲੋ ਇਹਦੇ ਉੱਤੇ ਮੈਂ ਪਹਿਲਾਂ ਵੀ ਇੱਕ ਅੱਧੀ ਵਾਰੀ ਗੱਲ ਕੀਤੀ ਹੈ ਕਿ ਜਿਹੜੀਆਂ ਅਸੀਂ ਸੋਸ਼ਲ ਸਿਕਿਉਰਿਟੀ ਲੈਣੀ ਹੈ ਇਹਨਾਂ ਮੁਲਕਾਂ ਦੇ ਵਿੱਚ, ਜਾਂ ਅਸੀਂ ਮਤਲਬ ਕਿ ਸੁਵਿਧਾਵਾਂ ਲੈਣੀਆਂ ਨੇ, ਜਾਂ ਆਪਣਾ ਦਫ਼ਤਰੀ ਕੰਮਕਾਰ ਕਰਨਾ ਹੈ, ਇੱਕ ਵਰਕ ਕਰਨਾ ਹੈ, ਜਿਵੇਂ ਕਿ ਪੋਰਟ ਕਹਿ ਲਓ ਕਿ ਮਤਲਬ ਕਿ ਪੋਰਟ ਦੇ ਉੱਤੇ ਕੋਈ ਵੀ ਗੁੰਮਸ਼ੁਦਾ ਨਾਂ ਦੀ ਚੀਜ਼ ਆਉਂਦੀ ਹੈ, ਪਰ ਉਹਦੀ ਪਹਿਲਾਂ ਬਿਲਟੀ ਬਣਦੀ ਹੈ ਜਾਂ ਉਹਦਾ ਨਾਮਕਰਨ ਕੀਤਾ ਜਾਂਦਾ ਹੈ, ਉਹਦਾ ਬਕਾਇਦਾ ਟੈਕਸ ਦਿੱਤਾ ਜਾਂਦਾ ਹੈ, ਤਾਂ ਫਿਰ ਜਾ ਕੇ ਉਹਨੂੰ ਜਿਹੜਾ ਪੋਰਟ ਦੇ ਉੱਤੇ ਉਤਾਰਿਆ ਜਾਂਦਾ, ਨਹੀਂ ਤਾਂ ਉਹ ਸ਼ਿਪ ਦੇ ਵਿੱਚ ਹੀ ਪਈ ਰਹਿੰਦੀ ਓਨਾ ਚਿਰ। ਅਤੇ ਇੱਦਾਂ ਹੀ ਜਿਹੜਾ ਇੱਕ ਸਰਟੀਫਿਕੇਟ, ਮੈਰਿਜ ਸਰਟੀਫਿਕੇਟ ਦੀ ਗੱਲ ਆਉਂਦੀ ਹੈ, ਉਹ ਇਸੇ ਚੀਜ਼ਾਂ ਕਿ ਤੁਸੀਂ ਜਿਹੜਾ ਹੈ ਦਫ਼ਤਰੀ ਕੰਮਕਾਜ ਦੇ ਵਿੱਚ ਜਾਂ ਸਰਕਾਰੀ ਢਾਂਚੇ ਦੇ ਵਿੱਚ ਜਾਂ ਕਿਤੇ ਜੋਬ ਲੈਣੀ ਆ, ਉਹ ਸਰਟੀਫਿਕੇਟ ਹੈ। ਵੀ ਦੁਨੀਆ ਦੇ ਵਿੱਚ ਜਿੱਦਾਂ ਇੱਥੇ ਬਹੁਤ ਸਾਰੇ ਲੋਕ ਨੇ ਐਸੇ ਜਿਹੜੇ ਬਗੈਰ ਮੈਰਿਜ ਤੋਂ ਹੀ ਰਹਿੰਦੇ ਆ, ਰਿਲੇਸ਼ਨਸ਼ਿਪ 'ਚ ਰਹਿ ਰਹੇ ਨੇ, 14-14, 10-10 ਨਿਆਣੇ ਆ ਉਹਨਾਂ ਦੇ, 5-5 ਨਿਆਣੇ ਨੇ, ਆ ਲਾਈਫ 20-20 ਸਾਲ ਹੋ ਗਏ ਇੱਦਾਂ ਇੰਜੋਏ ਕਰਦੇ ਆ। ਬੱਚੇ ਉਹਨਾਂ ਦੇ ਜਿਹੜੇ ਨੇ ਉਹ ਬੱਚਿਆਂ ਵਾਲੇ ਹੋ ਜਾਂਦੇ ਨੇ, ਉਹ ਤਾਂ ਜਾ ਕੇ ਫਿਰ ਵਿਆਹ ਕਰਾਉਂਦੇ ਆ, ਸੈਲੀਬ੍ਰੇਸ਼ਨ ਕਰਦੇ ਆ, ਅਤੇ ਉਹ ਸਾਰੀਆਂ ਚੀਜ਼ਾਂ ਵੀ ਚੱਲਦੀਆਂ ਨੇ ਇੱਥੇ। ਮੈਨਚੈਸਟਰ ਪ੍ਰਵਾਸ ਦੇ ਦੌਰਾਨ ਐਂਗਲਸ ਨੇ ਆਪਣੀ ਪਹਿਲੀ ਆਰਥਿਕ ਰਚਨਾ ਜਿਹੜੀ ਸੀ Outline of a Critique of Political Economy ਲਿਖੀ ਸੀ। ਐਂਗਲਸ ਨੇ ਜਿਹੜਾ ਸੀ ਇਸ ਲੇਖ ਨੂੰ ਅਕਤੂਬਰ ਤੋਂ ਨਵੰਬਰ 1843 ਦੇ ਵਿਚਕਾਰ ਲਿਖਿਆ ਸੀ, ਜਿਸ ਨੂੰ ਬਾਅਦ ਦੇ ਵਿੱਚ ਉਹਨਾਂ ਨੇ ਪੈਰਿਸ ਦੇ ਵਿੱਚ ਰਹਿ ਰਹੇ ਮਾਰਕਸ ਨੂੰ ਭੇਜ ਦਿੱਤਾ ਸੀ। ਮਾਰਕਸ ਜਿਹੜਾ ਸੀ ਉਹਨੇ ਇਹਨਾਂ ਨੂੰ ਡਾਊਚੇ ਫਾਰਸੋ ਇਸਚੇ ਜ਼ਾਰਬ ਖੇਰ ਦੇ ਵਿੱਚ ਪ੍ਰਕਾਸ਼ਿਤ ਕੀਤਾ। ਐਂਗਲਸ ਨੇ ਕੰਡੀਸ਼ਨ ਆਫ ਇੰਗਲੈਂਡ ਨਾਮਕ ਤਿੰਨ ਭਾਗਾਂ ਦੇ ਵਾਲੀ ਇੱਕ ਲੜੀ ਵੀ ਜਨਵਰੀ ਤੋਂ ਮਾਰਚ 1844 ਦੇ ਵਿੱਚ ਲਿਖੀ ਸੀ। ਮੈਨਚੈਸਟਰ ਦੀਆਂ ਝੁੱਗੀਆਂ ਝੌਂਪੜੀਆਂ ਦੀ ਖਰਾਬ ਹਾਲਤ ਨੂੰ ਐਂਗਲਸ ਨੇ ਆਪਣੇ ਲੇਖਾਂ ਦੀ ਵਿਸ਼ਾ ਵਸਤੂ ਬਣਾਇਆ ਸੀ, ਕਿਉਂਕਿ ਜਿਹੜਾ ਕੱਚਾ ਮਾਲ ਉਹਨਾਂ ਸਮਿਆਂ ਦੇ ਵਿੱਚ ਜਿਹੜਾ ਮੈਨਚੈਸਟਰ ਦੇ ਵਿੱਚ, ਇੰਗਲੈਂਡ ਦੇ ਮੈਨਚੈਸਟਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਫੈਕਟਰੀ ਇੰਡਸਟਰੀ ਸੀ। ਕੱਚਾ ਮਾਲ ਸ਼ਿੱਪਾਂ ਦੇ ਵਿੱਚ ਲਿਆਂਦਾ ਜਾਂਦਾ ਸੀ ਅਤੇ ਉਹਨੂੰ ਉੱਥੇ ਬਣਾਇਆ ਜਾਂਦਾ ਸੀ, ਜਿੱਦਾਂ ਅੱਜ ਵੀ ਹੁੰਦਾ ਹੈ। ਅਤੇ ਜਿਹੜਾ ਲੇਬਰ ਜਾਂ ਕਾਮੇ ਨੇ ਜਿਹੜਾ ਉਹਨਾਂ ਦੇ ਨਾਲ ਜੋ ਵੀ ਦੁਰਵਿਹਾਰ ਜਾਂ ਉਹਨਾਂ ਦੀਆਂ ਵੀ ਕਹਿ ਸਕਦੇ ਹਾਂ ਫਿਰ ਵਿੱਚ ਜਿੱਦਾਂ ਕਿ ਜਥੇਬੰਦੀਆਂ ਢਾਂਚਾ ਬਣੇ, ਅਤੇ ਇੰਡੀਆ ਦੇ ਵਿੱਚ ਤਾਂ ਹੁਣ ਉਹ 50 ਬੰਦੇ ਕਰ ਦਿੱਤੇ, ਨਹੀਂ ਤਾਂ 5 ਬੰਦੇ ਕੋਈ ਵੀ ਆਪਣੀ ਸੰਸਥਾ ਬਣਾ ਸਕਦੇ ਸੀ। ਅਤੇ ਇਸੇ ਤਰ੍ਹਾਂ ਉਹ ਜਿਹੜਾ ਉੱਥੇ ਫੈਕਟਰੀ ਦੇ ਵਿੱਚ ਉਹ ਮਜ਼ਦੂਰਾਂ ਦੇ, ਕਾਮਿਆਂ ਦੇ, ਮਿਹਨਤਕਸ਼ ਲੋਕਾਂ ਦੇ ਹਾਲਾਤ ਦੇਖਦਾ ਹੈ ਕਿ ਉਹਨਾਂ ਦੀ ਕਿੱਦਾਂ ਦੁਰਗਤੀ ਕੀਤੀ ਜਾਂਦੀ ਹੈ, ਕਿੰਨਾ ਕੰਮ, ਵਰਕ ਆਵਰ ਅਤੇ ਮਿਹਨਤਾਨਾ, ਬੌਂਕੇ ਦਿਹਾੜੇ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖਦਾ ਹੈ ਅਤੇ ਉਹ ਫਿਰ ਇਹਨਾਂ ਚੀਜ਼ਾਂ ਦੇ ਬਾਰੇ ਲਿਖਣਾ ਸ਼ੁਰੂ ਕਰਦਾ ਹੈ। ਉਹਨੇ ਬੇਹੱਦ ਖਰਾਬ ਮਾਹੌਲ ਦੇ ਵਿੱਚ ਬਾਲ ਮਜ਼ਦੂਰੀ ਜਿਹੜੀ ਸੀ ਕਰਦੇ ਬੱਚਿਆਂ ਦੇ ਉੱਤੇ ਲੇਖ ਲਿਖੇ। 1844 ਦੀ ਗੱਲ ਹੈ।
ਅੱਜ ਨਹੀਂ ਇਹ ਕੰਮ ਹੋ ਰਿਹਾ। ਮਾਰਕਸ ਨੂੰ ਲੇਖਾਂ ਦੀ ਇੱਕ ਨਵੀਂ ਲੜੀ ਭੇਜ ਦਿੱਤੀ ਗਈ ਕਿ ਇੱਕ ਇਹਨਾਂ ਲੇਖਾਂ ਨੂੰ ਪਹਿਲਾਂ ਰਿਨਸ਼ੇ ਜੇਤੁੰਗ ਅਤੇ ਫਿਰ ਡਾਊਚੇ ਫਾਰਸੋ ਇਸਚੇ ਜ਼ਾਰਬ ਖੇਰ ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ। ਇਹਨਾਂ ਲੇਖਾਂ ਨੂੰ ਬਾਅਦ ਦੇ ਵਿੱਚ ਇੱਕ ਕਿਤਾਬ ਦਾ ਰੂਪ ਦੇ ਦਿੱਤਾ ਗਿਆ, ਜੋ ਕਿ 1845 ਦੇ ਵਿੱਚ Condition of Working Class in England ਨਾਮ ਦੇ ਨਾਲ ਪ੍ਰਕਾਸ਼ਿਤ ਹੋਈ ਸੀ। ਇਸ ਦਾ ਕਿਤਾਬ ਦਾ ਜਿਹੜਾ ਸੀ ਅੰਗਰੇਜ਼ੀ ਸੰਸਕਰਣ 1887 ਦੇ ਵਿੱਚ ਜਾ ਕੇ ਹੁੰਦਾ ਹੈ, ਪ੍ਰਕਾਸ਼ਿਤ ਹੋਇਆ। ਐਂਗਲਸ ਨੇ ਇਸ ਕਿਤਾਬ ਦੇ ਵਿੱਚ ਪੂੰਜੀਵਾਦੀ ਦੇ ਜਰਜਰ ਭਵਿੱਖ ਅਤੇ ਉਦਯੋਗਿਕ ਕ੍ਰਾਂਤੀ ਦੇ ਬਾਰੇ ਤਾਂ ਆਪਣੇ ਵਿਚਾਰ ਜ਼ਾਹਰ ਕੀਤੇ ਹੀ, ਇਸ ਦੇ ਇਲਾਵਾ ਇੰਗਲੈਂਡ ਦੀ ਮਿਹਨਤਕਸ਼ ਜਨਤਾ ਦੀ ਅਸਲੀ ਹਾਲਤ ਦਾ ਹਾਲ ਇਹ ਬਿਆਨ ਵੀ ਪੇਸ਼ ਕੀਤਾ ਸੀ। ਫਿਰ ਪੈਰਿਸ ਦੀ ਗੱਲ ਆਉਂਦੀ ਹੈ। ਬ੍ਰਿਟੇਨ ਦੇ ਵਿੱਚ ਕੁਝ ਸਾਲ ਗੁਜ਼ਾਰਨ ਦੇ ਬਾਅਦ ਐਂਗਲਸ ਨੇ 1844 ਦੇ ਵਿੱਚ ਜਰਮਨੀ ਪਰਤਣ ਦਾ ਜਿਹੜਾ ਸੀ ਨਿਸ਼ਚੈ ਕਰ ਲਿਆ। ਵਾਪਸੀ ਦੇ ਸਫ਼ਰ ਦੇ ਵਿੱਚ ਉਹ ਮਾਰਕਸ ਨੂੰ ਮਿਲਣ ਦੇ ਲਈ ਪੈਰਿਸ ਚਲਿਆ ਗਿਆ। ਪਰਸ਼ੀਆ ਸਰਕਾਰ ਜਿਹੜੀ ਸੀ, ਪਰਸ਼ੀਅਨ ਆਪਣੇ ਈਰਾਨ ਦੀ ਗੱਲ ਆਉਂਦੀ ਹੈ, ਪਰਸ਼ੀਆ ਸਰਕਾਰ ਦੇ ਦੁਆਰਾ ਰਿਨਸ਼ੇ ਜੇਤੁੰਗ ਨੂੰ ਮਾਰਚ 1843 ਦੇ ਵਿੱਚ ਪ੍ਰਤੀਬੰਧਿਤ ਕੀਤੇ ਜਾਣ ਦੇ ਬਾਅਦ ਮਾਰਕਸ ਪੈਰਿਸ ਪਲਾਇਨ ਕਰ ਗਏ, ਉੱਥੇ ਰਹਿਣ ਲੱਗ ਗਏ ਤੇ ਅਕਤੂਬਰ 1843 ਤੋਂ ਉੱਥੇ ਰਹਿ ਰਹੇ ਸਨ। ਪੈਰਿਸ ਦੇ ਵਿੱਚ ਰਹਿੰਦੇ ਹੋਏ ਮਾਰਕਸ ਜਿਹੜਾ ਸੀ ਡੌਂਚੇ ਫਾਰਸੀ ਸੋਇਚੇ ਜ਼ਾਰਬ ਖੇਰ ਜਿਹੜਾ ਪ੍ਰਕਾਸ਼ਿਤ ਕਰ ਰਹੇ ਸਨ, ਉਹ ਅਖਬਾਰ ਜਾਂ ਜੋ ਵੀ ਪਰਚਾ ਸੀ। ਮਾਰਕਸ ਜਿਹੜਾ ਸੀ ਅਤੇ ਐਂਗਲਸ ਦੀ 28 ਅਗਸਤ 1844 ਨੂੰ ਪਲੇਸ do ਪੇਲਾਈਸ ਦੇ ਉੱਤੇ ਇਹ ਜਿਹੜਾ ਸਥਿਤ ਕੈਫੇ ਡੇ ਲਿਆ ਰੈਂਜੇਸ ਦੇ ਵਿੱਚ ਮੁਲਾਕਾਤ ਹੋਈ। ਦੋਨੋਂ ਇੱਕ ਕਾਫੀ ਪਲੇਸ ਦੇ ਉੱਤੇ ਮਤਲਬ ਕਿ ਉੱਥੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ। ਦੋਨੋਂ ਡੂੰਘੇ ਦੋਸਤ ਬਣ ਜਾਂਦੇ ਹੈ। ਮਾਰਕਸ ਜਿਹੜਾ ਸੀ ਤੇ ਐਂਗਲਸ ਦੀ ਇਹ ਦੋਸਤੀ ਤਾਂ ਉਮਰ ਭਰ ਕਾਇਮ ਰਹੀ। ਐਂਗਲਸ ਨੇ ਪੈਰਿਸ ਪ੍ਰਵਾਸ ਦੇ ਦੌਰਾਨ ਪਵਿੱਤਰ ਪਰਿਵਾਰ ਜਿਹੜਾ ਸੀ ਉਹਨਾਂ ਦਾ, ਹੋਲੀ ਫੈਮਿਲੀ ਸੀ ਜਿਹਨੂੰ ਕਿਹਾ ਜਾਂਦਾ ਹੈ, ਜਿੱਦਾਂ ਕਿ ਬਲੂ ਬਲੱਡ ਹੋ ਗਿਆ ਜਾਂ ਹੋਰ ਨੇ, ਪਰ ਉਹ ਐਂਗਲਸ ਨੇ ਪੈਰਿਸ ਪ੍ਰਵਾਸ ਦੇ ਦੌਰਾਨ ਪਵਿੱਤਰ ਪਰਿਵਾਰ ਹੋਲੀ ਫੈਮਿਲੀ ਲਿਖਣ ਦੇ ਵਿੱਚ ਮਾਰਕਸ ਦੀ ਜਿਹੜੀ ਸੀ ਮਦਦ ਕੀਤੀ ਸੀ ਉਹਨਾਂ ਬਾਰੇ, ਜਿਹੜੇ ਮਤਲਬ ਕਿ ਕਹਿੰਦੇ ਨੇ ਕਿ ਅਸੀਂ ਭਾਈ ਗੋਡ ਦੇ ਜਾਂ ਰੱਬ ਦੇ ਭੇਜੇ ਹੋਏ ਬੰਦੇ ਹਾਂ, ਉਹਦੇ ਮੈਸੇਂਜਰ ਆ, ਇੱਦਾਂ ਹੋਲੀ ਫੈਮਿਲੀ ਆ। ਇਸ ਕਿਤਾਬ ਦਾ ਪ੍ਰਕਾਸ਼ਨ ਫਰਵਰੀ 1845 ਦੇ ਵਿੱਚ ਕੀਤਾ ਗਿਆ। ਇਹ ਜਵਾਨ ਹੀਗਲਵਾਦੀਆਂ ਤੇ ਬੋਅਰ, ਜਿਹਨੂੰ ਬੋਅਰ ਪਰਿਵਾਰ ਵੀ ਕਹਿ ਦਿੰਦੇ ਆ, ਬੋਅਰ ਬੰਧੂਆਂ ਉੱਤੇ ਚੋਟ ਕਰਦੀ ਸੀ, ਜਾਣੀ ਕਿ ਜਿਹੜੇ ਆਪਣੇ ਕਿ ਪੈਸੇ ਵਾਲੇ ਲੋਕ ਨੇ ਜਾਂ ਬੂਅਰ ਪਰਿਵਾਰ ਦੀ ਗੱਲ ਆਉਂਦੀ ਹੈ, ਰੋਥ ਚਾਈਲਡ ਪਰਿਵਾਰ ਦੀ ਗੱਲ ਆਉਂਦੀ ਹੈ, ਇਹ ਉਹਨਾਂ ਦੇ ਵਿੱਚੋਂ ਸੀ, ਉਹਦੇ ਉੱਤੇ ਉਹ ਕਟਾਕਸ਼ ਕਰਦਾ ਸੀ। ਐਂਗਲਸ 6 ਸਤੰਬਰ 1844 ਨੂੰ ਜਰਮਨੀ ਦੇ ਬਾਰਮੇਨ ਸਥਿਤ ਆਪਣੇ ਘਰ ਪਰਤ ਜਾਂਦਾ ਹੈ। ਇਸ ਦੇ ਦੌਰਾਨ ਉਹਨਾਂ ਨੇ ਆਪਣੀ ਕਿਤਾਬ The Condition of the English Working Class ਦੇ ਅੰਗਰੇਜ਼ੀ ਸੰਸਕਰਣ ਦੇ ਉੱਤੇ ਕੰਮ ਕੀਤਾ, ਜੋ ਕਿ ਮਈ 1845 ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਬਰਸੇਲਜ਼ ਅਸਲ ਜਿਹੜੀ ਹੈ ਦੁਨੀਆ ਦੀ ਚਲਾਉਣ ਵਾਲਿਆਂ ਦੀ ਧੁੰਨੀ ਕਹਿ ਸਕਦੇ ਹਾਂ, ਜਿੱਦਾਂ ਕਿ ਆਪਣਾ ਜਿਹੜਾ ਪਲੈਨਟ ਹੈ ਉਹਦਾ ਵੀ ਇੱਕ ਟੌਪ ਦੇ ਉੱਤੇ ਜਾ ਕੇ ਜਿਹੜਾ ਗਬਲਾ ਹਿੱਸਾ ਆਉਂਦਾ ਹੈ। ਪੂਰੀ ਰਾਜਨੀਤੀ ਇਸ ਦੁਨੀਆ ਨੂੰ ਚਲਾਉਣ ਵਾਲਿਆਂ ਦਾ ਜਿਹੜਾ ਹਿੱਸਾ ਉਹ ਬਰਸੇਲਜ਼ ਆਉਂਦਾ ਹੈ। ਬਰਸੇਲਜ਼ ਦੀ ਪਿੱਠ ਭੂਮੀ ਪੜ੍ਹਨ ਵਾਲੀ ਹੈ, ਕਿਸੇ ਦਿਨ ਮੈਂ ਜ਼ਰੂਰ ਸ਼ੇਅਰ ਕਰਾਂਗਾ। ਮੇਰੇ ਕੋਲ ਕਿਤਾਬ ਜਿਹੜੀ ਹੈ ਇੱਕ ਦੋਸਤ ਲੈ ਗਿਆ ਤੇ ਉਹ ਜਿੱਦਣ ਵੀ ਮੈਨੂੰ ਪ੍ਰਾਪਤ ਹੋਈ ਵਾਪਸ ਤਾਂ ਮੈਂ ਉਹਦੇ ਵਿੱਚੋਂ ਹਿੱਸਾ ਤੁਹਾਨੂੰ ਸਾਂਝਾ ਕਰਾਂਗਾ ਤੁਹਾਡੇ ਨਾਲ। ਪੁਰਾਣੇ ਸਮੇਂ ਦੇ ਵਿੱਚ ਪਹਿਲਾਂ ਕੀਤਾ ਸੀ ਉਹ, ਉਦੋਂ ਮੈਂ ਇੰਨਾ ਵਧੀਆ ਆਪਣੇ ਆਪ ਨੂੰ ਨਹੀਂ ਮੰਨਦਾ ਸੀ ਤੇ ਕਿਤੇ ਹੋਣਾ ਪਿਆ ਪੁਰਾਣਾ YouTube ਦੇ ਉੱਤੇ ਬਰਸੇਲਜ਼ ਦੀ ਪਿੱਠ ਭੂਮੀ ਲੱਭ ਸਕਦੇ ਹੋ ਖਬਰਨਾਮਾ ਤੇ। ਫਰਾਂਸ ਸਰਕਾਰ ਨੇ 3 ਫਰਵਰੀ 1845 ਨੂੰ ਮਾਰਕਸ ਨੂੰ ਦੇਸ਼ ਨਿਕਾਲੇ ਦੇ ਦਿੱਤੇ, ਜਿਸ ਦੇ ਬਾਅਦ ਉਹ ਆਪਣੀ ਪਤਨੀ ਤੇ ਪੁੱਤਰੀ ਸਹਿਤ ਬੈਲਜੀਅਮ ਦੇ ਬਰਸੇਲਜ਼ ਦੇ ਵਿੱਚ ਜਾ ਕੇ ਵਸ ਗਿਆ। ਐਂਗਲਸ ਜਰਮਨ ਵਿਚਾਰਧਾਰਾ, ਹੁਣ ਇੱਥੇ ਹੀ ਗੱਲ ਆਉਂਦੀ ਹੈ ਜਿਹੜਾ ਮਾਰਕਸ ਉੱਥੋਂ ਨਿਕਲਿਆ ਆ ਪਰ ਬਰਸੇਲਜ਼ ਦੇ ਵਿੱਚ ਆ ਕੇ ਵਸ ਗਿਆ। ਉਹਨਾਂ ਦੇ ਉਹ ਜਿਹੜਾ ਇੱਕ ਕਮਿਊਨਿਟੀ ਸੀ, ਖਾਸ ਕਮਿਊਨਿਟੀ, ਉਹਨਾਂ ਨੇ ਗਲ ਲਾਇਆ। ਐਂਗਲਸ ਜਰਮਨ ਵਿਚਾਰਧਾਰਾ ਯਾਨੀ ਕਿ ਜਰਮਨੀ ਆਈਡੀਓਲੋਜੀ ਨਾਮਕ ਕਿਤਾਬ ਨੂੰ ਲਿਖਣ ਦੇ ਵਿੱਚ ਮਾਰਕਸ ਦੀ ਜਿਹੜੀ ਮਦਦ ਕਰਦੇ ਇਰਾਦੇ ਦੇ ਨਾਲ ਅਪ੍ਰੈਲ 1845 'ਚ ਬਰਸੇਲਜ਼ ਨੂੰ ਚਲਿਆ ਗਿਆ। ਇਸ ਤੋਂ ਪਹਿਲਾਂ ਕਿਤਾਬ ਪ੍ਰਕਾਸ਼ਿਤ ਲਈ ਪੈਸਾ ਇਕੱਠਾ ਕਰਨ ਦੇ ਲਈ ਐਂਗਲਸ ਨੇ ਜਿਹੜਾ ਸੀ ਰਾਈਨਲੈਂਡ ਦੇ ਖੱਬੇ ਪੱਖੀਆਂ ਦੇ ਨਾਲ ਸੰਪਰਕ ਕਾਇਮ ਕੀਤਾ ਸੀ। ਮਾਰਕਸ ਅਤੇ ਐਂਗਲਸ 1845 ਤੋਂ 1848 ਤੱਕ ਬਰਸੇਲਜ਼ ਦੇ ਵਿੱਚ ਰਹੇ। ਇਸ ਦੇ ਦੌਰਾਨ ਉਹਨਾਂ ਨੇ ਇੱਥੇ ਦੇ ਮਜ਼ਦੂਰਾਂ ਨੂੰ ਸੰਗਠਿਤ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ। ਬਰਸੇਲਜ਼ ਆਉਣ ਦੇ ਕੁਝ ਸਮਾਂ ਬਾਅਦ ਹੀ ਦੋਨਾਂ ਭੂਮੀਗਤ ਸੰਗਠਨ ਜਿਹੜੇ ਸਨ ਜਰਮਨ ਕਮਿਊਨਿਸਟ ਲੀਗ ਦੇ ਮੈਂਬਰ ਬਣ ਗਏ ਤੇ ਕਮਿਊਨਿਸਟ ਲੀਗ ਕ੍ਰਾਂਤੀਕਾਰੀਆਂ ਦਾ ਇੱਕ ਅੰਤਰਰਾਸ਼ਟਰੀ ਸੰਗਠਨ ਸੀ, ਜਿਹਦੀਆਂ ਸ਼ਾਖਾਵਾਂ ਜਿਹੜੀਆਂ ਸੀ ਕਈ ਯੂਰਪੀ ਸ਼ਹਿਰਾਂ ਦੇ ਵਿੱਚ ਫੈਲੀਆਂ ਹੋਈਆਂ ਸਨ। ਮਾਰਕਸ ਜਿਹੜਾ ਸੀ ਐਂਗਲਸ ਦੇ ਕਈ ਦੋਸਤ ਵੀ ਇਸ ਸੰਗਠਨ ਦੇ ਵਿੱਚ ਸ਼ਾਮਲ ਹੋ ਜਾਂਦੇ ਹੈ। ਕਮਿਊਨਿਸਟ ਲੀਗ ਨੇ ਮਾਰਕਸ ਅਤੇ ਐਂਗਲਸ ਨੂੰ ਕਮਿਊਨਿਸਟ ਪਾਰਟੀ ਦੇ ਆਦਰਸ਼ਾਂ ਦੇ ਉੱਤੇ ਇੱਕ ਪੈਂਫਲੇਟ ਜਿਹੜਾ ਸੀ ਲਿਖਣ ਦਾ ਕੰਮ ਸਪੁਰਦ ਕਰ ਦਿੱਤਾ ਸੀ, ਉਹਦੀ ਜ਼ਿੰਮੇਵਾਰੀ ਲਾਤੀ, ਜਿਸ ਨੂੰ ਅੱਗੇ ਜਾ ਕੇ ਕਮਿਊਨਿਸਟ ਮੈਨੀਫੈਸਟੋ ਕਿਹਾ ਗਿਆ ਸੀ। Manifesto of the Communist Party ਦੇ ਨਾਮ ਦੇ ਨਾਲ ਜਾਣਿਆ ਗਿਆ। ਇਸ ਦਾ ਪ੍ਰਕਾਸ਼ਨ ਜਿਹੜਾ ਸੀ 21 ਫਰਵਰੀ 1948 ਨੂੰ ਹੁੰਦਾ ਹੈ ਤੇ ਸਾਡਾ ਤਾਂ ਦੇਸ਼ ਹੀ ਭਾਰਤ ਜਿਹੜਾ ਜਾ ਕੇ 100 ਸਾਲ ਬਾਅਦ ਜਿਹੜਾ ਆਜ਼ਾਦ ਹੋਇਆ ਤੇ ਇਹ ਤਾਂ 100 ਸਾਲ ਸਾਡੇ ਤੋਂ ਅੱਗੇ ਬੈਠੇ ਨੇ।
ਤੇ ਇਸ ਦੀਆਂ ਜੋ ਕੁਝ ਸਤਰਾਂ, ਇਸੇ ਕਰਕੇ ਮੈਂ ਕਹਿੰਦਾ ਹੁੰਦਾ ਕਿ ਜੋ ਕੁਝ ਇੱਥੇ ਪਹਿਲਾਂ ਵਾਪਰ ਚੁੱਕਿਆ ਨਾ ਇਹਨਾਂ ਯੂਰਪੀਅਨ ਕੰਟਰੀਆਂ ਦੇ ਵਿੱਚ, ਤੇ ਉਹ ਅੱਜ ਦੇ ਸਮੇਂ ਦੇ ਵਿੱਚ ਏਸ਼ੀਆ ਦੇ ਖਿੱਤੇ ਦੇ ਵਿੱਚ ਵਾਪਰ ਰਿਹਾ, ਕਿਉਂਕਿ ਇਹ ਮੁਲਕਾਂ ਦੇ ਵਿੱਚ ਇਹ ਜਿਹੜੇ ਸੰਘਰਸ਼ ਜੋ ਅੱਜ ਭਾਰਤ ਦੇ ਵਿੱਚ ਹੋ ਰਹੇ ਨੇ ਜਾਂ ਹੋਰ ਜਿਹੜੇ ਏਸ਼ੀਅਨ ਮੁਲਕ ਨੇ ਉਹਨਾਂ ਦੇ ਵਿੱਚ ਚੱਲ ਰਹੇ ਨੇ, ਇਹ ਸੰਘਰਸ਼ ਇਹਨਾਂ ਮੁਲਕਾਂ ਦੇ ਵਿੱਚ 100-150 ਸਾਲ ਪਹਿਲਾਂ ਜਿਹੜੇ ਨੇ ਵਿੱਢੇ ਗਏ ਸੀ, ਚੱਲੇ ਸੀ, ਤੇ ਉਹ ਜਿਹੜੇ ਨੇ ਪੂਰੀ ਨੁਹਾਰ ਇੱਥੇ ਉਹ ਬਦਲ ਚੁੱਕੀ ਹੈ। ਤੇ 100 ਸਾਲ ਐਡਵਾਂਸ ਮੁਲਕ, 150 ਸਾਲ ਐਡਵਾਂਸ ਜਿਹੜਾ ਆਪਣਾ ਫਿਊਚਰ ਜਿਹੜਾ ਤੈਅ ਕਰ ਰਹੇ ਨੇ, ਤੇ ਸਾਡੇ ਵਾਲਿਆਂ ਦੇ ਉੱਤੇ ਅਜੇ ਉਹੀ ਲਗਾਮਾਂ, ਉਹੀ ਚੀਜ਼ਾਂ ਚੱਲ ਰਹੀਆਂ। ਇਸ ਦਾ ਪ੍ਰਕਾਸ਼ਨ 21 ਫਰਵਰੀ 1848 ਨੂੰ ਕੀਤਾ ਗਿਆ। ਇਸ ਦੀਆਂ ਜੋ ਕੁਝ ਸਤਰਾਂ ਇਤਿਹਾਸ ਦੇ ਵਿੱਚ ਹਮੇਸ਼ਾ ਲਈ ਅਮਰ ਹੋ ਗਈਆਂ ਉਹ ਸਨ: ਆਪਣੇ ਖਿਆਲ ਤੇ ਮਕਸਦ ਛੁਪਾਉਣਾ ਕਮਿਊਨਿਸਟ ਆਪਣੀ ਸ਼ਾਨ ਦੇ ਖਿਲਾਫ ਸਮਝਦੇ ਸੀ ਤੇ ਖੁੱਲ੍ਹੇਆਮ ਐਲਾਨ ਕਰਦੇ ਸੀ ਕਿ ਉਹਨਾਂ ਦਾ ਅਸਲੀ ਮਕਸਦ ਤਦ ਹੀ ਪੂਰਾ ਹੋ ਸਕਦਾ ਹੈ ਜਦੋਂ ਮੌਜੂਦਾ ਸਮਾਜੀ ਨਿਜ਼ਾਮ ਜਿਹੜਾ ਹੈ ਦਾ ਤਖਤਾ ਜ਼ਬਰਦਸਤੀ ਉਲਟਾ ਦਿੱਤਾ ਜਾਏਗਾ। ਹੁਣ ਜਿਹੜੀ ਆਪਣੇ ਖਿੱਤੇ ਦੀ ਹਕੂਮਤ ਹੈ ਜਾਂ ਇੱਕ ਜਿਹੜੀ ਹੈ ਲੌਬੀ ਹੈ, ਉਹ ਕਿੱਦਾਂ ਚਾਹੇਗੀ ਕਿ ਸਾਡੇ ਖਿਲਾਫ? ਉਹ ਤਾਂ ਲੋਕਾਂ ਨੂੰ ਆਪਸ ਦੇ ਵਿੱਚ ਹੀ ਲੜਾਉਣਗੇ, ਭਿੜਾਉਣਗੇ, ਤਾਂ ਉਹ ਐਨਰਜੀ ਉੱਥੇ ਵੇਸਟ ਕਰਾਉਣਗੇ। ਉਹਨਾਂ ਨੂੰ ਪਤਾ ਕਿ ਇਕਜੁੱਟ ਹੋ ਗਏ ਤਾਂ ਸਾਡੀ ਫਿਰ ਸ਼ਾਮਤ ਆਏਗੀ, ਤੇ ਇਸੇ ਕਰਕੇ ਉਹ ਇਕਜੁੱਟ ਹੋਣ ਨਹੀਂ ਦਿੰਦੇ, ਤੇ ਨਾ ਸਾਡੇ ਵਾਲੇ ਹੋਣਾ ਚਾਹੁੰਦੇ ਨੇ, ਨਾ ਸਿਰ ਜੋੜ ਕੇ ਬਹਿਣਾ ਚਾਹੁੰਦੇ ਨੇ। ਮਜ਼ਦੂਰਾਂ ਦੇ ਕੋਲ ਆਪਣੀਆਂ ਜੰਜੀਰਾਂ ਦੇ ਸਿਵਾ, ਕਹਿੰਦੇ ਨੇ ਕਿ ਉਹ ਖੁੱਲ੍ਹੇਆਮ ਐਲਾਨ ਕਰਦੇ ਨੇ ਕਿ ਉਹਨਾਂ ਦਾ ਅਸਲੀ ਮਕਸਦ ਤਦ ਹੀ ਪੂਰਾ ਹੋ ਸਕਦਾ ਹੈ ਜਦੋਂ ਮੌਜੂਦਾ ਸਮਾਜੀ ਨਿਜ਼ਾਮ ਦਾ ਤਖਤਾ ਜ਼ਬਰਦਸਤੀ ਉਲਟਾ ਦਿੱਤਾ ਜਾਏਗਾ। ਮਜ਼ਦੂਰਾਂ ਦੇ ਕੋਲ ਆਪਣੀਆਂ ਜੰਜੀਰਾਂ ਦੇ ਸਿਵਾ ਗਵਾਉਣ ਵਾਸਤੇ ਕੁਝ ਨਹੀਂ, ਜਿੱਤਣ ਵਾਸਤੇ ਸਾਰੀ ਦੁਨੀਆ ਪਈ ਹੈ। ਦੁਨੀਆ ਭਰ ਦੇ ਮਜ਼ਦੂਰੋ ਇੱਕ ਹੋ ਜਾਓ, ਉਹ ਲਿਖਦਾ ਹੈ। ਇੱਥੋਂ ਸਲੋਗਨ ਸ਼ੁਰੂ ਹੁੰਦੇ ਨੇ। ਫਿਰ ਉਹਦੀ ਵਾਪਸੀ ਹੁੰਦੀ ਹੈ ਪਰਸ਼ੀਆ। ਫਰਾਂਸ ਦੇ ਵਿੱਚ 1848 ਦੇ ਵਿੱਚ ਕ੍ਰਾਂਤੀ ਹੋ ਗਈ, ਜਿੰਨੇ ਛੇਤੀ ਹੀ ਦੂਜੇ ਪੱਛਮ ਯੂਰਪੀ ਮੁਲਕਾਂ ਨੂੰ ਆਪਣੀ ਚਪੇਟ ਦੇ ਵਿੱਚ ਲਿਆ। ਇਸ ਕਰਕੇ ਐਂਗਲਸ ਅਤੇ ਮਾਰਕਸ ਨੂੰ ਆਪਣੇ ਦੇਸ਼ ਪਰਸ਼ੀਆ ਯਾਨੀ ਕਿ ਪਰਤਣ ਦੇ ਉੱਤੇ ਮਜਬੂਰ ਹੋਣਾ ਪੈ ਗਿਆ ਈਰਾਨ ਨੂੰ, ਕਿਉਂਕਿ ਜਿਹੜਾ ਯਹੂਦੀਆਂ ਦੀ ਗੱਲ ਆਉਂਦੀ ਆ ਜਾਂ ਆਪਣੇ ਪਹਿਲੇ ਲੋਕਾਂ ਦੀ ਗੱਲ ਆਉਂਦੀ ਆ ਨਾ, ਉਹ ਇਹਨਾਂ ਦੇ ਵਿੱਚ ਵੱਸਦੇ ਰਹੇ ਨੇ। ਤੇ ਕਾਲ ਮੈਂ ਆਖਰ ਦੇ ਵਿੱਚ ਲਵਾਂਗਾ ਦੋਸਤੋ, ਮੈਂ ਗੱਲ ਪੂਰੀ ਕਰਾਂਗਾ, ਜੇ ਹੋਲਡ ਕਰ ਸਕਦੇ ਹੋ ਤਾਂ ਜ਼ਰੂਰ ਕਰ ਸਕਦੇ ਹੋ। ਉਹ ਦੋਨੋਂ ਜਿਹੜੇ ਸਨ, ਉਹ ਫਿਰ ਜਿਹੜਾ ਹੈ ਮਾਰਕਸ ਨੂੰ ਆਪਣੇ ਦੇਸ਼ ਪਰਸ਼ੀਆ ਪਰਤਣ ਦੇ ਉੱਤੇ ਮਜਬੂਰ ਹੋਣਾ ਪੈ ਗਿਆ। ਉਹ ਦੋਨੋਂ ਕਾਲੋਨ ਨਾਮਕ ਇੱਕ ਸ਼ਹਿਰ ਦੇ ਵਿੱਚ ਵਸ ਜਾਂਦੇ ਆ। ਕਾਲੋਨ ਦੇ ਵਿੱਚ ਰਹਿੰਦੇ ਹੋਏ ਦੋਨੋਂ ਦੋਸਤਾਂ ਦੇ ਮਿਲ ਕੇ ਯੂਏ ਰਿਨਸ਼ੇ ਜ਼ੇਤੁੰਗ ਨਾਮਕ ਅਖਬਾਰ ਸ਼ੁਰੂ ਕੀਤਾ ਉੱਥੇ, UA ਰਿਨਸ਼ੇ। ਪਹਿਲਾਂ ਉਹ ਜਰਮਨ ਦਾ ਸੀ, ਫਿਰ ਉਹਨਾਂ ਨੇ UA ਦਾ ਕਰ ਦਿੱਤਾ। ਪਰਸ਼ੀਆ ਦੇ ਵਿੱਚ ਜੂਨ 1849 ਦੇ ਵਿੱਚ ਹੋਏ ਤਖਤਾ ਪਲਟ ਦੇ ਬਾਅਦ ਦੇ ਵਿੱਚ ਇਸ ਅਖਬਾਰ ਨੂੰ ਸ਼ਾਸਨ ਦੇ ਦਮਨ ਦਾ ਸਾਹਮਣਾ ਕਰਨਾ ਪੈ ਗਿਆ। ਇਸ ਤਖਤਾ ਪਲਟਣ ਦੇ ਬਾਅਦ ਮਾਰਕਸ ਜਿਹੜਾ ਸੀ, ਉਹਨਾਂ ਦੀ ਪਰਸ਼ੀਆ ਦੀ ਨਾਗਰਿਕਤਾ ਖੋਹ ਲਈ ਗਈ ਸੀ। ਉਹਨੂੰ ਉੱਥੇ ਰਹਿਣ ਦਾ ਹੀ ਹੱਕ ਜਿਹੜਾ ਸੀ ਕਿ ਤੂੰ ਸਿਟੀਜ਼ਨ ਹੀ ਨਹੀਂ ਹੋ ਸਕਦਾ, ਤੇ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਇਸ ਦੇ ਬਾਅਦ ਜਿਹੜਾ ਸੀ ਮਾਰਕਸ ਪੈਰਿਸ ਚਲਿਆ ਗਿਆ, ਉੱਥੋਂ ਫਿਰ ਲੰਡਨ ਚਲਿਆ ਗਿਆ। ਐਂਗਲਸ ਪਰਸ਼ੀਆ ਦੇ ਵਿੱਚ ਹੀ ਟਿਕਿਆ ਰਿਹਾ ਤੇ ਉਹਨਾਂ ਨੇ ਕਮਿਊਨਿਸਟ ਫੌਜੀ ਅਧਿਕਾਰੀ ਆਗਸਟ ਵਿਲਿਚ ਦੀਆਂ ਟੁਕੜੀਆਂ ਦੇ ਵਿੱਚ ਇੱਕ ਏਡ ਡੇ ਕੈਂਪ ਦੀ ਭੂਮਿਕਾ ਅਦਾ ਕਰ ਦਿੱਤੀ, ਸ਼ੁਰੂਆਤ ਕਰਤੀ। ਇਹਨਾਂ ਟੁਕੜੀਆਂ ਨੇ ਦੱਖਣ ਜਰਮਨੀ ਦੇ ਵਿੱਚ ਹਥਿਆਰਬੰਦ ਸੰਘਰਸ਼ ਨੂੰ ਅੰਜਾਮ ਦਿੱਤਾ ਸੀ। ਜਦੋਂ ਇਸ ਅੰਦੋਲਨ ਨੂੰ ਜਿਹੜਾ ਸੀ ਕੁਚਲ ਦਿੱਤਾ ਗਿਆ ਸੀ, ਤਾਂ ਐਂਗਲਸ ਬਚੇ ਖੁਚੇ ਜਿਹੜੇ ਸੀ ਕ੍ਰਾਂਤੀਕਾਰੀਆਂ ਦੇ ਨਾਲ ਸੀਮਾ ਪਾਰ ਕਰਕੇ ਸਵਿਟਜ਼ਰਲੈਂਡ ਚਲਿਆ ਜਾਂਦਾ ਹੈ। ਸਵਿਟਜ਼ਰਲੈਂਡ ਉਹ ਜਿੱਥੇ ਕਿ ਇੱਕ ਵੀ ਕੰਟਰੀ ਦਾ ਪੈਨੀ ਤੱਕ ਦਾ ਕਰਜ਼ਾ ਨਹੀਂ ਦੇਣਾ ਇਹਨਾਂ ਨੇ। ਹੋਰ ਬਹੁਤ ਸਾਰੇ ਮੁਲਕਾਂ ਦੇ ਜਿੰਨੇ ਵੀ ਧੜੱਲੇਦਾਰ ਲੋਕ ਨੇ, ਵੱਡਾ ਵੱਡਾ ਅਮੀਰਜ਼ਾਦੇ ਨੇ, ਉਹ ਕਿਸੇ ਵੀ ਕੋਨੇ ਦੇ ਵਿੱਚ ਦੁਨੀਆ ਦੇ, ਉਹ ਆਪਣਾ ਪੈਸਾ ਉੱਥੇ ਇਨਵੈਸਟ ਕਰਦੇ ਆ। ਤੇ ਇਸ ਮੁਲਕ ਨੇ ਇੱਕ ਵੀ ਪੈਨੀ ਮਤਲਬ ਕਿ ਕਿਸੇ ਦੀ ਕਰਜ਼ਦਾਰ ਨਹੀਂ ਹੈ, ਪੂਰਾ ਆਪਣਾ ਜ਼ਿੰਦਗੀ ਫਰੀਡਮ ਦੇ ਨਾਲ ਜਿਉਂਦਾ ਹੈ। ਇਹ ਵੀ ਉਹਨਾਂ ਲੋਕਾਂ ਦਾ ਹੀ ਹਿੱਸਾ ਆਉਂਦਾ ਹੈ ਜਿਹੜੇ ਇਸ ਦੁਨੀਆ ਤੇ ਰਾਜ ਕਰਦੇ ਆ। ਸਵਿਟਜ਼ਰਲੈਂਡ ਚਲਿਆ ਜਾਂਦਾ ਹੈ। ਐਂਗਲਸ ਨੇ ਇੱਕ ਰਿਫਿਊਜੀ ਦੇ ਰੂਪ ਦੇ ਵਿੱਚ ਸਵਿਟਜ਼ਰਲੈਂਡ ਦੇ ਵਿੱਚ ਪ੍ਰਵੇਸ਼ ਕੀਤਾ ਤੇ ਸੁਰੱਖਿਅਤ ਇੰਗਲੈਂਡ ਪਲਾਇਨ ਕਰ ਗਏ, ਮਤਲਬ ਕਿ ਉਹ ਸੁਰੱਖਿਆ ਫਿਰ ਉਹ ਆਪਣੇ ਇੰਗਲੈਂਡ ਨੂੰ ਚਲਿਆ ਜਾਂਦਾ ਹੈ। ਇਸ ਦੇ ਦੌਰਾਨ ਮਾਰਕਸ ਨੂੰ ਲਗਾਤਾਰ ਐਂਗਲਸ ਦੀ ਫਿਕਰ ਸਤਾਉਂਦੀ ਰਹਿੰਦੀ ਹੈ। ਦੁਬਾਰਾ ਦੁਬਾਰਾ ਫਿਰ ਉਹ ਬ੍ਰਿਟੇਨ ਆਉਂਦਾ ਹੈ। ਐਂਗਲਸ ਨੇ ਇੰਗਲੈਂਡ ਆਉਣ ਦੇ ਬਾਅਦ ਮਾਰਕਸ ਦੀ ਦਾਸ ਕੈਪੀਟਲ ਲਿਖਣ ਦੇ ਵਿੱਚ ਜਿਹੜੀ ਸੀ ਆਰਥਿਕ ਮਦਦ ਕਰਨ ਦੇ ਇਰਾਦੇ ਨਾਲ ਆਪਣੇ ਪਿਤਾ ਦੀ ਉਸੇ ਪੁਰਾਣੀ ਕੰਪਨੀ ਦੇ ਵਿੱਚ ਕੰਮ ਕਰਨਾ ਜਿਹੜਾ ਨਿਸ਼ਚਾ ਕਰ ਲਿਆ ਕਿ ਮੈਂ ਹੁਣ ਉੱਥੇ ਕੰਮ ਕਰਾਂਗਾ, ਪਰ ਮੈਂ ਇਹ ਜਿਹੜੀਆਂ ਲਿਖਤਾਂ ਨੇ ਇਹਨੂੰ ਜ਼ਰੂਰ ਛਪਵਾਉਣਾ। ਐਂਗਲਸ ਨੂੰ ਇਹ ਕੰਮ ਪਸੰਦ ਨਹੀਂ ਸੀ, ਪਰ ਇੱਕ ਮਹਾਨ ਉਦੇਸ਼ ਨੂੰ ਸਫਲ ਬਣਾਉਣ ਦੇ ਇਰਾਦੇ ਦੇ ਨਾਲ ਉਹ ਮਿਹਨਤ ਕਰਨ ਲੱਗ ਗਿਆ, ਕਾਰਖਾਨੇ ਦੇ ਵਿੱਚ ਕੰਮ ਕਰਦਾ ਰਿਹਾ। ਬ੍ਰਿਟਿਸ਼ ਖੂਫੀਆ ਪੁਲਿਸ ਐਂਗਲਸ ਦੇ ਉੱਤੇ ਲਗਾਤਾਰ ਨਜ਼ਰ ਰੱਖ ਰਹੀ ਸੀ ਕਿ ਇਹ ਕਰ ਕੀ ਰਿਹਾ ਹੈ। ਉਹ ਮੈਰੀ ਬਰਸ ਦੇ ਉਹਦੀ ਜਿਹੜੀ ਸੀ ਫਰੈਂਡ ਸੀ, ਗਰਲਫਰੈਂਡ ਕਹਿ ਲਓ ਜਾਂ, ਕਿਉਂਕਿ ਵਿਆਹ ਤਾਂ ਉਹਨਾਂ ਕਰਾਇਆ ਨਹੀਂ ਸੀ, ਇਕੱਠੇ ਰਹਿੰਦੇ ਸੀ। ਮੈਰੀ ਬਰਸ ਦੇ ਨਾਲ ਇੱਥੇ ਵੱਖ-ਵੱਖ ਨਾਮਾਂ ਦੇ ਨਾਲ ਜਿਹੜਾ ਸੀ ਛਿਪ ਕੇ ਰਹੇ ਸਨ। ਐਂਗਲਸ ਨੇ ਮਿੱਲ ਦੇ ਵਿੱਚ ਕੰਮ ਕਰਨ ਦੇ ਦੌਰਾਨ ਹੀ ਸਮਾਂ ਕੱਢ ਕੇ ਦਾ ਪੀਜੈਂਟ ਵਾਰ ਇਨ ਜਰਮਨੀ ਨਾਮਕ ਕਿਤਾਬ ਲਿਖ ਦਿੱਤੀ। ਦਾ ਪੀਜੈਂਟ ਵਾਰ ਇਨ ਜਰਮਨੀ।
ਇਸ ਦੇ ਦੌਰਾਨ ਉਹ ਅਖਬਾਰਾਂ ਦੇ ਵਿੱਚ ਵੀ ਲਗਾਤਾਰ ਲੇਖ ਲਿਖਦਾ ਰਿਹਾ। ਐਂਗਲਸ ਨੇ ਇਸ ਦੇ ਦੌਰਾਨ ਦਫ਼ਤਰ ਕਲਰਕ ਦੇ ਰੂਪ ਦੇ ਵਿੱਚ ਕੰਮ ਕਰਨਾ ਵੀ ਸ਼ੁਰੂ ਕੀਤਾ ਤੇ 1864 ਦੇ ਵਿੱਚ ਇਸ ਮਿੱਲ ਦੇ ਵਿੱਚ ਭਾਗੀਦਾਰ ਵੀ ਬਣ ਬੈਠਿਆ ਸੀ ਕਿ ਇੰਨਾ ਕੁ ਉਹਨੇ ਆਪਣਾ ਪੈਸਾ ਜੋੜਿਆ, ਕੰਮ ਕਰਦਾ ਰਿਹਾ ਤੇ ਉਹਦੇ ਵਿੱਚ ਆਪਣੀ ਭਾਗੀਦਾਰੀ ਕਰ ਲਈ। ਹਾਲਾਂਕਿ 5 ਸਾਲਾਂ ਦੇ ਬਾਅਦ ਅਧਿਐਨ ਦੇ ਵਿੱਚ ਜ਼ਿਆਦਾ ਸਮਾਂ ਦੇਣ ਦੇ ਇਰਾਦੇ ਨਾਲ ਉਹਨਾਂ ਨੇ ਇਸ ਕੰਮ ਕਾਜ ਨੂੰ ਅਲਵਿਦਾ ਵੀ ਕਹਿ ਦਿੱਤਾ। ਉਹ ਕਹਿੰਦਾ ਇਹ ਮੇਰੀ ਲਾਈਨ ਨਹੀਂ ਹੈ। ਮਾਰਕਸ ਜਿਹੜਾ ਸੀ ਐਂਗਲਸ ਦੇ ਇਸ ਦੇ ਵਿੱਚ ਦੌਰਾਨ ਹੋਏ ਜਿਹੜਾ ਸੀ ਪੱਤਰਾਚਾਰ ਦੇ ਵਿੱਚ ਦੋਨਾਂ ਦੋਸਤਾਂ ਨੇ, ਯਾਨੀ ਕਿ ਚਿੱਠੀ ਪੱਤਰ ਦੇ ਦੌਰਾਨ ਰੂਸ ਦੇ ਵਿੱਚ ਸੰਭਾਵੀ ਬੁਰਜਵਾ ਕ੍ਰਾਂਤੀ ਦੇ ਉੱਤੇ ਵੀ ਵਿਸਥਾਰ ਦੇ ਨਾਲ ਚਰਚਾ ਕੀਤੀ। ਐਂਗਲਸ 1870 ਦੇ ਵਿੱਚ ਇੰਗਲੈਂਡ ਆ ਗਿਆ ਤੇ ਆਪਣੇ ਅੰਤਮ ਦਿਨਾਂ ਤੱਕ ਇੱਥੇ ਹੀ ਰਿਹਾ। ਉਹ ਪ੍ਰਿਮਰੋਸ ਹਿੱਲ ਦੇ ਉੱਤੇ ਸਥਿਤ 122 ਰੀਜੈਂਟ ਪਾਰਕ ਰੋਡ ਦੇ ਉੱਤੇ ਰਿਹਾ ਕਰਦਾ ਸੀ ਤੇ ਮਾਰਕਸ ਜਿਹੜਾ ਸੀ, ਉਹ 1883 ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ। ਕਾਰਲ ਮਾਰਕਸ ਅੰਤਮ ਸਾਲ ਦੀ ਗੱਲ ਕਰੀਏ, ਜਿਹੜਾ ਮਾਰਕਸ ਸੀ ਉਹਦੀ ਮੌਤ ਦੇ ਬਾਅਦ ਐਂਗਲਸ ਨੇ ਦਾਸ ਕੈਪੀਟਲ ਜਿਹੜਾ ਸੀ ਲਿਖਿਆ ਦੇ ਅਧੂਰੇ ਰਹਿ ਗਏ ਖੰਡਾਂ ਨੂੰ ਜਿਹੜਾ ਉਹਦਾ ਕੰਮ ਸੀ ਉਹਨੂੰ ਪੂਰਾ ਕੀਤਾ। ਇਹ ਜਿਹੜੀ ਸੀ ਕਿਤਾਬ ਕਾਰਲ ਮਾਰਕਸ ਦੀ 1867 ਨੂੰ ਆਈ ਸੀ, ਲਿਖੀ ਸੀ, ਉੱਘੀ ਕਿਤਾਬ ਰਹੀ ਹੈ। ਇਸ ਦੇ ਵਿੱਚ ਪੂੰਜੀ ਅਤੇ ਪੂੰਜੀਵਾਦ ਦਾ ਵਿਸ਼ਲੇਸ਼ਣ ਕੀਤਾ ਹੋਇਆ ਹੈ। ਮਜ਼ਦੂਰ ਵਰਗ ਦੇ ਸ਼ੋਸ਼ਣ ਦੀ ਕਾਰਜਵਿਧੀ ਨੂੰ ਪ੍ਰਤੱਖ ਕੀਤਾ ਗਿਆ। ਇਸ ਕਿਤਾਬ ਦੇ ਦੁਆਰਾ ਇੱਕ ਉੱਕਾ ਨਵੀਂ ਵਿਚਾਰਧਾਰਾ ਮਾਰਕਸਵਾਦ ਜਿਹੜਾ ਸੀ ਸਾਹਮਣੇ ਆਈ, ਜਿਸ ਨੇ ਸਾਰੀਆਂ ਪ੍ਰਾਚੀਨ ਧਾਰਾਵਾਂ ਨੂੰ ਝੰਜੋੜ ਕੇ ਰੱਖ ਦਿੱਤਾ ਸੀ ਤੇ 4 ਜਿਲਦਾਂ ਦੇ ਵਿੱਚ ਵੀ ਛਪੀ ਸੀ। ਦਾਸ ਕੈਪੀਟਲ ਦੇ ਅਧੂਰੇ ਰਹਿ ਗਏ ਜਿਹੜਾ ਖੰਡਾਂ ਨੂੰ ਪੂਰਾ ਕਰਨ ਦਾ ਕੰਮ ਕੀਤਾ। ਐਂਗਲਸ ਨੇ ਇਸ ਦੇ ਦੌਰਾਨ ਪਰਿਵਾਰ, ਨਿੱਜੀ ਜਾਇਦਾਦ ਤੇ ਰਾਜ ਦੀ ਉਤਪਤੀ ਵਰਗੀ ਵਿਲੱਖਣ ਕਿਤਾਬ ਨੂੰ ਲਿਖਣ ਦਾ ਵੀ ਕੰਮ ਕੀਤਾ। ਇਸ ਕਿਤਾਬ ਦੇ ਵਿੱਚ ਉਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਕਿ ਪਰਿਵਾਰਕ ਢਾਂਚਿਆਂ ਦੇ ਵਿੱਚ ਇਤਿਹਾਸ ਦੇ ਵਿੱਚ ਕਈ ਵਾਰ ਜਿਹੜਾ ਬਦਲਾਅ ਆਏ ਨੇ। ਐਂਗਲਸ ਨੇ ਦੱਸਿਆ ਕਿ ਇੱਕ ਪਤਨੀ ਪ੍ਰਥਾ ਦਾ ਉਹਦੇ ਦਰਅਸਲ ਪੁਰਖ ਦੀ ਆਪਣੇ ਬੱਚਿਆਂ ਦੇ ਹੱਥਾਂ ਦੇ ਵਿੱਚ ਹੀ ਜਾਇਦਾਦ ਸੌਂਪਣ ਦੀ ਇੱਛਾ ਦੇ ਨਾਲ ਤੀਵੀਂ ਨੂੰ ਗੁਲਾਮ ਬਣਾਉਣ ਦੀ ਲੋੜ ਦੇ ਨਾਲ ਹੋਇਆ ਸੀ। ਐਂਗਲਸ ਦੀ 1895 ਦੇ ਵਿੱਚ ਲੰਡਨ ਦੇ ਵਿੱਚ ਗਲੇ ਦੇ ਕੈਂਸਰ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਉਹਦੀਆਂ ਪ੍ਰਮੁੱਖ ਕਿਤਾਬਾਂ ਸੀ ਜਿਹੜੀਆਂ ਕਮਿਊਨਿਸਟ ਮੈਨੀਫੈਸਟੋ 1848 'ਚ ਛਪੀ, ਮਾਰਕਸ ਦੇ ਨਾਲ ਮਿਲ ਕੇ ਛਾਪੀ, ਦਾ ਹੋਲੀ ਫੈਮਿਲੀ 1844 'ਚ ਜਿਹੜਾ ਪਵਿੱਤਰ ਪਰਿਵਾਰ, ਮਾਰਕਸ ਦੇ ਨਾਲ ਮਿਲ ਕੇ ਛਾਪੀ। ਪਰਿਵਾਰ ਦੇ ਬਾਰੇ ਉਹਨੇ ਲਿਖਿਆ, ਨਿੱਜੀ ਜਾਇਦਾਦ ਅਤੇ ਰਾਜ ਦੀ ਉਤਪਤੀ ਦੇ ਬਾਰੇ 1884 ਚ ਲਿਖਿਆ। ਸਾਹਿਤ ਅਤੇ ਕਲਾ ਮਾਰਕਸ ਦੇ ਨਾਲ ਨਾਲ ਐਂਗਲਸ ਦੀਆਂ ਤੁਕਾਂ ਵੀ ਦਾ ਉਹਦਾ ਵੀ ਸੰਕਲਨ ਕੀਤਾ। ਪ੍ਰਕਿਰਤੀ ਦਾ ਵਿਰੋਧ ਵਿਕਾਸ ਉਹ ਉਹਨੇ ਲਿਖੀ, ਐਂਟੀ ਡੂਹ ਰਿੰਗ ਜਿਹੜੀ ਆ ਕਿਤਾਬ ਉਹਨੇ ਲਿਖੀ। ਜੀ ਦੋਸਤੋ, ਇਹ ਸੀ ਜੀ ਆਪਣੀ ਗੱਲਬਾਤ ਅੱਜ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਆਪਾਂ ਇਸ ਬਾਕਮਾਲ ਲੇਖਕ ਦੀ ਗੱਲ ਕੀਤੀ ਹੈ। ਤੇ ਮੈਂ ਤਾਂ ਸੋਚਿਆ ਸੀ ਚਲੋ ਅੱਜ ਕਿਤਾਬ ਦਾ ਵੀ ਜ਼ਿਕਰ ਨਾਲ ਦੀ ਨਾਲ ਥੋੜ੍ਹਾ ਜਿਹਾ ਕਰਾਂਗੇ, ਪਰ ਸਮਾਂ ਆਪਣਾ ਜਿਹੜਾ ਸਮਾਪਤੀ ਵੱਲ ਨੂੰ ਹੋ ਗਿਆ। ਚਲੋ ਅੱਜ ਆਪਾਂ ਇਸ ਮਹਾਨ ਲੇਖਕ ਦੇ ਬਾਰੇ ਗੱਲ ਕੀਤੀ ਹੈ ਜਿਹਨੇ ਪੱਛਮੀ ਮੁਲਕਾਂ ਦੇ ਵਿੱਚ ਉਹ ਸਾਰਾ ਅੱਜ ਤੋਂ 100-150 ਸਾਲ ਪਹਿਲਾਂ ਆਪਣੀਆਂ ਅੱਖਾਂ ਦੇ ਨਾਲ, ਆਪਣੇ ਸਰੀਰ ਦੇ ਉੱਤੇ, ਆਪਣੀ ਮਨੋਸਥਿਤੀ ਦੇ ਉੱਤੇ ਹੰਢਾਇਆ, ਦੇਖਿਆ। ਇੱਕ ਰੱਜੇ ਪੁੱਜੇ ਪਰਿਵਾਰ ਦੇ ਵਿੱਚੋਂ ਨਿਕਲ ਕੇ ਮਜ਼ਦੂਰ ਵਰਗ ਦੇ ਨਾਲ ਖੜਿਆ ਹੋਇਆ, ਕਿਰਤ ਨੂੰ ਜਿਹੜਾ ਇੱਕ ਆਪਣਾ ਸੰਕਲਪ ਬਣਾਇਆ ਤੇ ਉਹਨਾਂ ਦੇ ਬਾਰੇ, ਲੋਕਾਂ ਦੇ ਬਾਰੇ ਲਿਖਿਆ, ਹੱਕਾਂ ਦੇ ਬਾਰੇ। ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਹਫਤੇ ਇਸੇ ਦਿਨ ਨੂੰ ਮੰਗਲਵਾਰ ਨੂੰ ਇਸ ਕਿਤਾਬ ਦਾ ਆਪਾਂ ਆਗਾਜ਼ ਕਰਨਾ ਹੈ ਤੇ ਅੱਜ ਆਪਾਂ ਇਸ ਰਾਈਟਰ ਦਾ ਜਿਹੜਾ ਜ਼ਿਕਰ ਕੀਤਾ ਹੈ ਜਿਹਦਾ ਨਾਂ ਫ਼ਰੈਡਰਿਖ਼ ਐਂਗਲਸ ਦੱਸਿਆ ਆਪਾਂ। ਜਰਮਨੀ ਦੇ ਵਿੱਚ ਇਨਕਲਾਬ ਅਤੇ ਉਲਟ ਇਨਕਲਾਬ ਕਿਵੇਂ ਹੋਇਆ, ਅਗਲੇ ਮੰਗਲਵਾਰ ਨੂੰ ਆਪਾਂ ਇਸ ਕਿਤਾਬ ਦੇ ਵਿੱਚੋਂ ਤੁਹਾਡੇ ਨਾਲ ਸਾਂਝ ਪਾਵਾਂਗੇ ਤੇ ਉਮੀਦ ਕਰਦੇ ਹਾਂ ਇਹਦੇ ਬਾਰੇ ਜਾਣਕਾਰੀ ਵਧੀਆ ਤੁਹਾਨੂੰ ਲੱਗੀ ਹੋਵੇਗੀ।